ਇਹ ਜਿਹੜੀ ਬੰਬੂਕਾਟ 3 ਸੀ ਨਾ, ਜਿਹੜੀ ਸ਼ੂਟ ਹੋਈ ਹੈ, ਕਿ 2 ਸੀ? 3 ਹੈ ਮੇਰੇ ਹਿਸਾਬ ਨਾਲ।
ਇਹ ਖਰੇ ਹੁਣ 2 ਬਣਾਈ।
ਹਾਂ, 2, ਹਾਂ, 2 ਦੀ ਬਣੀ ਹੈ ਬੰਬੂਕਾਟ 2 ਦੀ। ਨਿੰਮ ਨੁੰਮ ਕੋਈ ਨਹੀਂ ਛਾਂਗੀ ਫਿਰ ਇਹਨਾਂ ਨੇ, ਐਮੀ ਵਿਰਕ ਹੋਰਾਂ ਨੇ?
ਨਿੰਮ ਆਂਦੇ ਪਹਿਲਾਂ ਦੇ ਅੱਗੇ ਫਿਲਮ ਚ ਆਉਂਦੀਆਂ ਪਈਆਂ।
ਅੱਛਾ, ਅੱਛਾ। ਨਹੀਂ, ਉੱਪਰ ਤਾਂ ਦੂਜਾ ਨਹੀਂ, ਉੱਪਰ ਚੜ੍ਹ ਸਕਦੇ ਨਾ ਛੱਤ, ਇੱਥੇ ਪੌੜੀ ਤੱਕ। ਅੱਛਾ, ਅੱਛਾ। ਉਹਦਾ ਨਾਮ ਆ। ਲਓ ਬਾਈ, ਬੰਬੂ। ਨਹੀਂ, ਨਹੀਂ, ਬਸ, ਬਸ ਚਾਹ ਜੀ, ਮਿਹਰਬਾਨੀ ਤੁਹਾਡੀ। ਸਤਿ ਸ਼੍ਰੀ ਅਕਾਲ ਵੀਰ ਜੀ। ਆਹ ਬੰਬੂਕਾਟ 2 ਦੀ ਸ਼ੂਟਿੰਗ ਹੋਈ ਹੈ ਨਾ, ਆਹ ਉਹ ਘਰ ਦੇ ਵਿੱਚ ਹੈਗੇ ਆ ਹਜ਼ਾਰਾ ਸਿੰਘ। ਇਹ ਹੈਗਾ ਜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁਸੈਨੀਵਾਲਾ ਬਾਡਰ ਦੇ ਕੋਲ। ਬੰਬੂਕਾਟ 2 ਹੁਣ ਹਲੇ ਸ਼ੂਟਿੰਗ ਹੋ ਕੇ ਗਈ ਇੱਥੇ। ਹੁਣ ਦੇਖ ਲਓ, ਠੀਕ ਆ, ਬਹੁਤ ਪਿਆਰਾ ਘਰ ਆ।
ਸ਼ੂਟਿੰਗ ਵਾਸਤੇ।
ਬੰਬੂਕਾਟ। ਇੱਥੇ ਐਮੀ ਵਿਰਕ ਹੋ ਕੇ ਗਿਆ ਜੀ। ਥੋੜ੍ਹਾ ਜਿਹਾ ਆਪਦੇ, ਹਾਂ, ਇਹ ਨਜ਼ਾਰੇ ਇੱਥੋਂ ਤਾਂ ਮਤਲਬ ਕਿ ਇਹ ਪੱਕੀ ਸਾਈਡ ਪਾਈ ਹੈ ਨਾ ਇਹਨਾਂ ਛੱਤ।
ਇੱਟਾਂ ਪੱਕੀਆਂ ਨੇ ਸਾਰੀਆਂ।
ਇੱਧਰ, ਹਾਂ, ਉੱਤੇ ਬਾਲੇ ਹੀ ਪਾਏ ਨੇ। ਇਹ ਘਰ ਵਾਲੇ ਤਾਂ ਆਪਣੇ ਰਿਸ਼ਤੇਦਾਰ ਆ। ਆਹ ਐਮੀ ਵਿਰਕ ਨੇ ਨਵਾਂ ਪਾਇਆ ਘਰ, ਆਹ ਵਾਲਾ, ਹਾਂ, ਆਹ ਵਾਲਾ ਹੁਣ। ਬੰਬੂਕਾਟ 4, 3, ਨਹੀਂ, 2।